ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਧ ਸੰਗਤ ਜੀ ਅਸੀਂ ਕਈ ਦਿਨਾਂ ਤੋਂ ਵੇਖ ਰਹੇ ਹਾਂ ਪ੍ਰੈਂਕਲ ਲੁਧਿਆਣੇ ਤੋਂ ਜਿਸ ਨੇ ਸਾਡੇ ਅਤੀ ਸਤਿਕਾਰਯੋਗ ਭਾਈ ਸਾਹਿਬ ਭਾਈ ਹਰਪ੍ਰੀਤ ਸਿੰਘ ਜੀ ਮਖੂ ਜੀ ਜਿਹੜੇ ਸਾਡੇ ਸਿੱਖ ਕੌਮ ਦੇ ਧੜਕ ਪ੍ਰਚਾਰਕ ਵਾ ਤੇ ਬਹੁਤ ਵਧੀਆ ਉਹ ਆਪਦੀ ਡਿਊਟੀ ਨਿਭਾਉਂਦੇ ਆ ਕੋਈ ਹੋਵੇ ਪਰ ਉਸਨੂੰ ਪ੍ਰੈਂਕਲ ਵੱਲੋਂ ਜੋ ਬਹੁਤ ਵੱਦ ਘੱਟ ਕੀਤਾ ਗਿਆ ਗਾਲ ਮੰਦਾ ਕੀਤਾ ਗਿਆ ਦਾਸ ਪ੍ਰਗਟ ਸਿੰਘ ਚੋਲਾ ਸਾਹਿਬ ਅਸੇਪਾਈ ਹਰਪ੍ਰੀਤ ਸਾਹਿਬ ਬਖੂ ਦੇ ਨਾਲ ਵਾ ਇਹ ਪ੍ਰੈਂਕਲ ਅਖੋਤੀ ਅਸੀਂ ਇਸ ਨੂੰ ਚੇਤਾਵਨੀ ਦਿੰਨੇ ਆ ਬੰਦੇ ਦਾ ਪੁੱਤ ਬਾਂਜਾ ਜੁੱਤੀਆਂ 76 ਕਿਸੇ ਦੇ ਮੇਤਣ ਹੀ ਹੁੰਦੇ ਤੇਰੇ ਵਰਗੇ ਜੁੱਤੀਆਂ ਖਾ ਕੇ ਮੁੜ ਕੇ ਨਾਲੇ ਮਾਫੀਆਂ ਮੰਗਦੇ ਆ ਤੂੰ ਸਾਡੇ ਗੁਰਸਿੱਖ ਭਰਾ ਨੂੰ ਵੱਦ ਘੱਟ ਕੀਤੀਆਂ ਵਾ ਹੋਰ ਵੀ ਨਾਗ ਸਿੰਘਾ ਨੇ ਬਹੁਤ ਸਾਰੇ ਧਾਰਮਿਕ ਖਿਆਲਾਂ ਦੇ ਸਿੰਘਾ ਨੇ ਭਾਈ ਸਾਹਿਬ ਜੀ ਦੇ ਨਾਲ ਖਲੋਤੇ ਆ ਅਸੀਂ ਵੀ ਦਾਸ ਪ੍ਰਗਟ ਸੈ ਚੋਲਾ ਸ ਅਸੀਂ ਵੀ ਨਾਲ ਵਾਂ ਕਿੱਥੇ ਵੀ ਸਾਨੂੰ ਆਵਾਜ਼ ਮਾਰਨਗੇ ਜੋ ਵੀ ਆਖਣਗੇ ਅਸੀਂ ਉਹ ਕਰਨ ਨੂੰ ਤਿਆਰ ਵਾਂ ਪਰ ਅਖੌਤੀ ਪ੍ਰੰਕਲ ਨੂੰ ਮੂੰਹ ਤੋੜਨਾਂ ਦੀ ਬਾਤ ਵਾਂਗੇ ਕਿ ਤੈਨੂੰ ਭੱਜਣ ਦਾ ਰਾਹ ਨਹੀਂ ਮਿਲਣਾ ਬੰਦੇ ਦਾ ਪੁੱਤ ਬਾਂਜਾ ਨਾਲ ਵਾਲਾ ਵੇਕੀ ਥੋਮਸ ਆ ਆਖੌਤੀ ਉਹ ਕੋਣ ਹੋਵੇ ਸਾਡੇ ਫੈਸਲੇ ਕਰਉਣ ਵਾਲਾ ਗੱਲਬਾਤ ਕਰਨ ਵਾਲਾ ਇੱਕ ਬਾਹਰੋਂ ਬੰਦਾ ਆ ਕੇ ਕੀ ਕਹੇ ਸਾਡੇ ਪੰਜਾਬ ਦੀ ਧਰਤੀ ਤੇ ਕੋਈ ਨਹੀਂ ਹੈਗਾ ਤੇ ਇਸ ਕਰਕੇ ਪਰ ਅੰਕਲ ਤੇ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਇਥੇ ਕਾਰਵਾਈ ਕੀਤੀ ਜਾਵੇ ਇਹਦੇ ਜਿਹੜੇ ਗਨਮੈਨ ਵਾਂ ਉਹ ਵਾਪਸ ਲੈ ਜਾਣਾ ਤੇ ਜਿੰਨੇ ਵੀ ਬੰਦੇ ਭੌਂਕਦੇ ਆ ਇਹ ਗਨਮੈਨ ਲੈ ਕੇ ਰੌਲਾ ਪਉਂਦੇ ਆ ਤੇ ਇਹਨਾਂ ਨੂੰ ਸਖਤ ਕਾਰਵਾਈ ਕਰਕੇ ਇਹਨਾਂ ਦੇ ਪਰਚਾ ਕੀਤਾ ਜਾਵੇ ਤੇ ਪਾਈ ਹਰ ਪਰੇਸ਼ਾ ਮਖੂ ਨੂੰ ਇਹਨਾਂ ਸਾਫ਼ ਦਿੱਤਾ ਜਾਵੇ ਅਸੀਂ ਪਾਈ ਹਰਪ੍ਰੀਤ ਸਿੰਘ ਮਗੂ ਦੇ ਨਾਲ ਵਾਂ ਜੇ ਲੋੜ ਪਈ ਜਿਸ ਤਰ੍ਹਾਂ ਵੀ ਕਰਨਾ ਪਿਆ ਅਸੀਂ ਕਰਾਂਗੇ ਇਹਨਾਂ ਨੂੰ ਜ਼ਰੂਰ ਜਿੱਤੀ ਫਿਰਾਂਗੇ ਨਹੀਂ ਤੇ ਇਹ ਬੰਦੇ ਦਾ ਪੁੱਤ ਬਣ ਜਾਵੇ ਪ੍ਰੈਂਕਲ ਲਿਧਿਆਣੇ ਵਾਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਪਤੈ ਸਾਧ ਸੰਗਤ ਜੀ ਅਸੀਂ ਕਈ ਦਿਨਾਂ ਤੋਂ ਵੇਖ ਰਹੇ ਹਾਂ ਪ੍ਰੈਂਕਲ ਲੁਧਿਆਣੇ ਤੋਂ ਜਿਸ ਨੇ ਸਾਡੇ ਅਤੀ ਸਤਿਕਾਰਯੋਗ ਭਾਈ ਸਾਹਿਬ ਭਾਈ ਹਰਪ੍ਰੀਤ ਸਿੰਘ ਜੀ ਮਖੂ ਜੀ ਜਿਹੜੇ ਸਾਡੇ ਸਿੱਖ ਕੌਮ ਦੇ ਧੜਕ ਪ੍ਰਚਾਰਕ ਵਾ ਤੇ ਬਹੁਤ ਵਧੀਆ ਉਹ ਆਪਦੀ ਡਿਊਟੀ ਨਿਭਾਉਂਦੇ ਆ ਕੋਈ ਹੋਵੇ ਪਰ ਉਸਨੂੰ ਪ੍ਰੈਂਕਲ ਵੱਲੋਂ ਜੋ ਬਹੁਤ ਵੱਧ ਘਟ ਕੀਤਾ ਗਿਆ ਗਾਲ ਮੰਦਾ ਕੀਤਾ ਗਿਆ ਦਾਸ ਪ੍ਰਗਟ ਸਿੰਘ ਚੋਲਾ ਸਾਹਿਬ ਅਸੇ ਭਾਈ ਹਰਪ੍ਰੀਤ ਸਾਹਿਬ ਮਖੂ ਦੇ ਨਾਲ ਵਾ ਇਹ ਪ੍ਰੈਂਕਲ ਅਖੌਤੀ ਅਸੀਂ ਇਸ ਨੂੰ ਚੇਤਾਵਨੀ ਦਿੰਨੇ ਆ ਬੰਦੇ ਦਾ ਪੁੱਤ ਬਾਂਜਾ ਜੁੱਤੀਆਂ 76 ਕਿਸੇ ਦੇ ਮੇਦਨ ਹੀ ਹੁੰਦੇ ਤੇਰੇ ਵਰਗੇ ਜੁੱਤੀਆਂ ਖਾ ਕੇ ਮੁੜ ਕੇ ਨਾਲੇ ਮਾਫੀਆਂ ਮੰਗਦੇ ਆ ਤੂੰ ਸਾਡੇ ਗੁਰਸਿੱਖ ਭਰਾ ਨੂੰ ਵਦ ਘਾਟ ਕੀਤੀਆਂ ਵਾ ਹੋਰ ਵੀ ਨੰਗ ਸਿੰਘਾਂ ਨੇ ਬਹੁਤ ਸਾਰੇ ਧਾਰਮਿਕ ਖਿਆਲਾਂ ਦੇ ਸਿੰਘਾਂ ਨੇ ਭਾਈ ਸਾਹਿਬ ਜੀ ਦੇ ਨਾਲ ਖਲੋਤੇ ਆ ਅਸੀਂ ਵੀ ਦਾਸ ਪ੍ਰਗਟ ਸੈ ਚੋਲਾ ਸ ਅਸੀਂ ਵੀ ਨਾਲ ਵਾ ਜਿੱਥੇ ਵੀ ਸਾਨੂੰ ਆਵਾਜ਼ ਮਾਰਨਗੇ ਜੋ ਵੀ ਆਖਣਗੇ ਅਸੀਂ ਉਹ ਕਰਨ ਨੂੰ ਤਿਆਰ ਵਾਂ ਪਰ ਇਹ ਖੋਤੀ ਪ੍ਰੰਕਲ ਨੂੰ ਮੂੰਹ ਤੋੜਨ ਦੀ ਬਾਤ ਵਾਂਗੇ ਕਿ ਤੈਨੂੰ ਭੱਜਣ ਦਾ ਰਾਹ ਨਹੀਂ ਮਿਲਣਾ ਬੰਦੇ ਦਾ ਪੁੱਤ ਵੰਜਾ ਨਾਲ ਵਾਲਾ ਵਿਕੀ ਥੋਮਸ ਆ ਆ ਖੋਤੀ ਉਹ ਕੋਣ ਵੇ ਸਾਡੇ ਫੈਸਲੇ ਕਰੌਣ ਵਾਲਾ ਗੱਲ ਬਾਲ ਕਰੌਣ ਵਾਲਾ ਇੱਕ ਬਾਹਰੋਂ ਬੰਦਾ ਆ ਕੇ ਕੀ ਗੱਲ ਸਾਡੇ ਪੰਜਾਬ ਦੀ ਧਰਤੀ ਤੇ ਕੋਈ ਨਹੀਂ ਹੈਗਾ ਤੇ ਇਸ ਕਰਕੇ ਪ੍ਰੰਕਲ ਤੇ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਇਹਤੇ ਕਾਰਵਾਈ ਕੀਤੀ ਜਾਵੇ ਇਹਦੇ ਜਿਹੜੇ ਗੰਨਮੈਣਵਾ ਉਹ ਵਾਪਸ ਲੈ ਜਾਣਾ ਤੇ ਜਿੰਨੇ ਵੀ ਬੰਦੇ ਭੌਂਕਦੇ ਆ ਇਹ ਗੰਨਮੈਣ ਲੈ ਕੇ ਰੌਲਾ ਪਉਂਦੇ ਆ ਤੇ ਇਹਨਾਂ ਨੂੰ ਸਖਤ ਕਾਰਵਾਈ ਕਰਕੇ ਇਹਨਾਂ ਦੇ ਪਰਚਾ ਕੀਤਾ ਜਾਵੇ ਤੇ ਪਾਈ ਹਰਪ੍ਰੀਤ ਸਿੰਘ ਮਖੂ ਨੂੰ ਇਨਸਾਫ ਦਿੱਤਾ ਜਾਵੇ ਅਸੀਂ ਪਾਈ ਹਰਪ੍ਰੀਤ ਸਿੰਘ ਮਖੂ ਦੇ ਨਾਲ ਆ ਜੇ ਲੋੜ ਪਈ ਜਿਸ ਤਰ੍ਹਾਂ ਵੀ ਕਰਨਾ ਪਿਆ ਅਸੀਂ ਕਰਾਂਗੇ ਇਹਨਾਂ ਜਰੂਰ ਜਿੱਤੀ ਫੇਰਾਂਗੇ ਨਹੀਂ ਤੇ ਇਹ ਬੰਦੇ ਦਾ ਪੁੱਤ ਬਣ ਜਾਵੇ पैंकल लुधियाणा वाहिगुरु जी का ख़ालसा वाहिगुरू जी फति